ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Shri Anandpur Sahib police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਸ੍ਰੀ ਅਨੰਦਪੁਰ ਸਾਹਿਬ ਪੁਲਿਸ ਨੇ ਇੱਕ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਨੌਜਵਾਨਾਂ ਨੂੰ ਚੋਰੀ ਦੇ 7 ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਫੜੇ ਗਏ ਤਿੰਨ ਨੌਜਵਾਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਅਤੇ ਇਹਨਾਂ ਆਰੋਪੀਆਂ ਵੱਲੋਂ ਦੋ ਵਿਅਕਤੀਆਂ ਦਾ ਕਤਲ ਵੀ ਕੀਤਾ ਗਿਆ ਸੀ। ਵਧੇਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਸ੍ਰੀ ਅਨੰਦਪੁਰ ਸਾਹਿਬ ਅਜੇ ਕੁਮਾਰ ਨੇ ਗੱਲਬਾਤ ਦੌਰਾਨ ਦੱਸਿਆ ਕਿ ਨਵੰਬਰ ਮਹੀਨੇ ਪੁੱਡਾ ਪਾਰਕ ਸ੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਸੀ, ਜਿਸ ਦੀ ਸ਼ਨਾਖਤ ਨਹੀਂ ਹੋ ਸਕੀ ਸੀ। ਪੋਸਟਮਾਰਟਮ ਉਪਰੰਤ ਡਾਕਟਰ ਨੇ ਦੱਸਿਆ ਕਿ ਉਸ ਦੀ ਮੌਤ ਦਾ ਕਾਰਨ ਛਾਤੀ ਦੇ ਵਿੱਚ ਤੇਜ਼ਧਾਰ ਹਥਿਆਰ ਦੇ ਨਾਲ ਸੱਟ ਲੱਗਣਾ ਹੈ, ਜਿਸ ਤੋਂ ਬਾਅਦ police ਵੱਲੋਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਸੀ। ਫਿਰ police ਨੂੰ ਮੋਟਰਸਾਈਕਲ ਚੋਰੀ ਦੀ ਇੱਕ ਰਿਪੋਰਟ ਮਿਲੀ, ਜਿਸ ਤੇ police ਵੱਲੋਂ ਕਾਰਵਾਈ ਕਰਦੇ ਹੋਏ ਉਕਤ ਦੋਸ਼ੀਆਂ ਤੱਕ ਪਹੁੰਚ ਕੀਤੀ ਗਈ। ਜਦੋਂ police ਨੇ ਇਹਨਾਂ ਤੋਂ ਸਖਤੀ ਨਾਲ ਪੁੱਛਿਆ ਤਾਂ ਇਹਨਾਂ ਨੇ ਕਤਲ ਦੀ ਵਾਰਦਾਤ ਦਾ ਜੁਰਮ ਕਬੂਲਿਆ। ਇਹਨਾਂ ਨੇ ਦੱਸਿਆ ਕਿ ਅਸੀਂ ਤਿੰਨਾਂ ਨੇ ਮਿਲ ਕੇ ਲੁੱਟ ਖੋਹ ਦੀ ਯੋਜਨਾ ਬਣਾਈ ਅਤੇ ਪੁੱਡਾ ਪਾਰਕ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਅਣਪਛਾਤੇ ਵਿਅਕਤੀ ਤੋਂ 4500 ਰੁਪਏ ਦੀ ਲੁੱਟ ਕੀਤੀ ਅਤੇ ਉਸ ਵੱਲੋਂ ਰੌਲਾ ਪਾਉਣ ਤੇ ਉਸ ਦੀ ਛਾਤੀ ਦੇ ਵਿੱਚ ਤੇਜ਼ਧਾਰ ਚਾਕੂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਅਤੇ ਮੋਟਰਸਾਈਕਲ ਤੇ ਫਰਾਰ ਹੋ ਗਏ। ਇਹਨਾਂ ਤਿੰਨਾਂ ਦੋਸ਼ੀਆਂ ਨੂੰ ਮੁਕੱਦਮਾ ਨੰਬਰ 145 ਅਧੀਨ ਆਈਪੀਸੀ ਦੀ ਧਾਰਾ 302, 34 ਤਹਿਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਾਮਜ਼ਦ ਕੀਤਾ ਗਿਆ। ਇਹਨਾਂ ਦੇ ਵਿੱਚੋਂ ਦੋ ਦੋਸ਼ੀ ਇੱਕ ਕਤਲ ਕੇਸ ਦੇ ਵਿੱਚ ਅੰਬਾਲਾ ਜੇਲ੍ਹ ਦੇ ਵਿੱਚ ਬੰਦ ਸਨ, ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਰਾਹੀਂ ਜੇਲ੍ਹ ਤੋਂ ਲਿਆ ਕੇ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਪੁੱਛਗਿੱਛ ਦੌਰਾਨ ਇਹਨਾਂ ਦੋਸ਼ੀਆਂ ਪਾਸੋਂ ਵਾਰਦਾਤ ਦੇ ਵਿੱਚ ਵਰਤਿਆ ਚਾਕੂ ਅਤੇ ਦੋਵੇਂ ਮੋਟਰਸਾਈਕਲ ਬਰਾਮਦ ਕੀਤੇ ਗਏ। ਇਸ ਤੋਂ ਇਲਾਵਾ ਹੋਰ ਪੰਜ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਹਨ, ਜੋ ਇਹਨਾਂ ਦੋਸ਼ੀਆਂ ਨੂੰ ਤਫਤੀਸ਼ ਦੌਰਾਨ ਸ਼੍ਰੀ ਅਨੰਦਪੁਰ ਸਾਹਿਬ ਅਤੇ ਸ਼੍ਰੀ ਕੀਰਤਪੁਰ ਸਾਹਿਬ ਅਤੇ ਹੋਰ ਥਾਵਾਂ ਤੋਂ ਚੋਰੀ ਕੀਤੇ ਅਤੇ ਹਥਿਆਰ ਦੀ ਨੋਕ ਉੱਤੇ ਲੁੱਟ ਖੋਹਾਂ ਦੀਆਂ ਵਾਰਦਾਤਾਂ ਕੀਤੀਆਂ। ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ 26/12/2023 ਤੱਕ police ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਦੋਸ਼ੀਆਂ ਪਾਸੋਂ ਹੋਰ ਵਾਰਦਾਤ ਬਾਰੇ ਖੁਲਾਸੇ ਹੋਣ ਦੀ ਉਮੀਦ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ rakeshrana ਦੇ ਨਾਲ ਮਨਿੰਦਰ ਦਵੇਦੀ ਦੀ ਰਿਪੋਰਟ।
ਓਕੇ।
ਹਾਂਜੀ, ਇਹ 8-9 ਨਵੰਬਰ ਦੀ ਦਰਮਿਆਨੀ ਰਾਤ ਨੂੰ ਜੀ ਇੱਥੇ ਇੱਕ ਪੁੱਡਾ ਪਾਰਕ ਹੈਗਾ, ਉੱਥੇ ਸਾਨੂੰ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਮਿਲੀ ਸੀਗੀ, ਅਣਪਛਾਤੀ ਲਾਸ਼, ਜਿਹਨੂੰ ਪਹਿਚਾਣ ਕਰਾਉਣ ਦੀ ਕਾਫੀ ਕੋਸ਼ਿਸ਼ ਕੀਤੀ ਅਸੀਂ। 72 ਘੰਟੇ ਰੱਖਿਆ ਵੀ, ਅਖਬਾਰ 'ਚ ਵੀ ਦਿੱਤਾ, ਸਾਰਿਆ ਇੱਥੇ ਵੀ ਆਲੇ ਦੁਆਲੇ ਦਿਖਾਇਆ, ਲੇਕਿਨ ਉਹਦੀ ਪਹਿਚਾਣ ਨਹੀਂ ਹੋ ਸਕੀ। ਤੇ ਇਨ ਦਾ ਮੀਨ ਟਾਈਮ ਸਾਨੂੰ ਇੱਕ 12 ਤਰੀਕ ਨੂੰ, 13 ਤਰੀਕ ਨੂੰ ਇਨਫੋਰਮੇਸ਼ਨ ਮਿਲਦੀ ਹੈਗੀ ਆ ਕਿ ਜਿਹੜੇ ਬੰਦੇ ਹੈਗੇ ਆ ਇੱਥੇ ਮੋਟਰਸਾਈਕਲ ਵਗੈਰਾ ਚੋਰੀ ਕਰਦੇ, ਹੋਰ ਇੱਦਾਂ ਲੁੱਟਾਂ ਖੋਹਾਂ ਦਾ ਕੰਮ ਕਰਦੇ ਹੈਗੇ ਆ। ਉਸ ਇਨਫੋਰਮੇਸ਼ਨ ਦੇ ਉੱਤੇ ਸਾਡੇ ਇੰਚਾਰਜ ਸਾਹਿਬ ਚੌਕੀ ਜਾਂ ਐਸਐਚਓ ਸਾਹਿਬ ਨੇ ਇੱਕ ਬਣਾ ਕੇ ਤੇ ਕਰਮਜੀਤ ਸਿੰਘ ਏਲੀਅਸ ਲੱਲੂ ਨੂੰ ਫੜਿਆ ਤੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਚੋਰੀ ਦਾ ਜਿਹੜਾ ਇਸ ਵੇਲੇ ਉਹ ਚਲਾ ਰਿਹਾ ਸੀਗਾ, ਉਹਨੂੰ ਫੜਿਆ ਤੇ ਉਸ ਤੋਂ ਬਾਅਦ ਉਹਨੇ ਜਿਹੜੀ ਆਪਣੀ ਅਗਲੀ ਪੁੱਛਗਿੱਛ 'ਚ ਦੱਸਿਆ ਕਿ ਉਹਦੇ ਕੋਲ 5 ਮੋਟਰਸਾਈਕਲ ਹੋਰ ਮਿਲੇ ਸਾਨੂੰ ਚੋਰੀ ਦੇ, ਤੇ ਜਿਹੜੇ ਕਿ ਇੱਥੇ ਖੋਹਾਂ ਖਾਂ ਤੇ ਜਿੱਦਾਂ ਚੋਰੀ ਕਰਦੇ ਇੱਦਾਂ ਦੀਆਂ ਕਰਦੇ ਆ। ਔਰ ਇਹਨੇ ਹੀ ਇਨਕਸ਼ਾਫ ਕੀਤਾ ਕਿ ਜਿਹੜੀ 8-9 ਦੀ ਦਰਮਿਆਨੀ ਰਾਤ ਨੂੰ ਜੋ ਡੈੱਡ ਬੋਡੀ ਮਿਲੀ ਸੀਗੀ, ਉਹ ਇਹਨਾਂ ਨੇ ਹੀ ਉਹਦਾ ਕਤਲ ਕੀਤਾ ਸੀ ਤੇਜ਼ਧਾਰ ਛੁਰੇ ਮਾਰ ਕੇ ਉਹਦੀ ਛਾਤੀ ਦੇ ਵਿੱਚ। ਉਹ 4500 ਰੁਪਈਆ ਸੀਗਾ, ਇਹ ਉਹਨੂੰ ਕਿਤੇ ਖੋਹਣ ਪਏ ਰਾਤ ਨੂੰ ਤੇ ਉਹਨੇ ਅੱਗੋਂ ਮੁਜ਼ਾਹਮਤ ਕੀਤੀ ਤੇ ਜਿਹਦੇ ਸਿੱਟੇ ਵਜੋਂ ਇਹਨਾਂ ਨੇ ਉਹਦੇ ਸਿੱਧਾ ਖੰਜਰ ਮਾਰਤਾ ਛਾਤੀ ਦੇ ਵਿੱਚ। ਤੇ ਉਹ ਫਿਰ ਜਦੋਂ ਅਸੀਂ ਇਹਨੂੰ ਪੁੱਛਿਆ, ਇਹਦੇ ਨਾਲ ਦੇ ਜਿਹੜੇ ਦੋ ਬੰਦੇ ਸੀਗੇ, ਤੇ ਉਹ ਹੈਗੇ ਜੀ ਇੱਕ ਰਮਨਦੀਪ ਸਿੰਘ ਤੇ ਇੱਕ ਹੈਗਾ ਰਣਜੀਤ ਕੁਮਾਰ ਚੌਹਾਨ। ਇਹ ਬਣੀ ਪਿੰਡ ਦਾ ਤੇ ਰਮਨ ਇੱਥੇ anandpursahib ਦਾ ਹੀ ਆ। ਤੇ ਇਹ ਮੋਟਰਸਾਈਕਲ ਚੋਰੀ ਵੀ ਇਕੱਠੇ ਕਰਦੇ ਹੈਗੇ ਆ, ਤਿੰਨੇ ਜਣੇ ਰਲ ਕੇ, ਤੇ ਇੱਦਾਂ ਦਾ ਖੋਹ ਖਾ ਵੀ ਕਰਦੇ ਹੈਗੇ ਆ। ਤੇ ਫਿਰ ਜਦੋਂ ਉਹਨਾਂ ਬਾਰੇ ਅਸੀਂ ਜਦੋਂ ਕੀਤਾ ਮਜ਼ੀਦ ਪੁੱਛ ਪੜਤਾਲ, ਤੇ ਉਹ ਇਹਦੇ ਵਿੱਚ ਆਇਆ ਕਿ ਉਹ GRP police station Ambala ਨੇ ਪਹਿਲਾਂ ਹੀ ਫੜੇ। ਇਹਨਾਂ ਨੇ ਉੱਥੇ ਵੀ ਇੱਕ 5/12 ਨੂੰ ਕਤਲ ਕੀਤਾ ਸੀਗਾ ਔਰ ਇੱਕ ਕਤਲ ਕੀਤਾ ਸੀਗਾ ਤੇ ਇੱਕ ਹੋਰ ਬੜਾ ਸੀਰੀਅਸਲੀ ਇੰਜਰਡ ਸੀਗਾ ਬੰਦਾ, ਉਹ ਵੀ 5/12 ਨੂੰ ਉੱਥੇ ਦੋ ਵਾਰਦਾਤਾਂ ਉੱਥੇ ਕੀਤੀਆਂ ਹੋਈਆਂ ਸੀਗੀਆਂ। ਤੇ ਮੀਨਸ ਕਿ ਇੱਕ ਮਹੀਨੇ ਦੇ ਘੱਟ ਅਰਸੇ ਦੇ ਵਿੱਚ ਇਹਨਾਂ ਨੇ ਦੋ ਕਤਲ ਕੀਤੇ ਹੋਏ ਸੀਗੇ ਤੇ ਪਲੱਸ ਜਿਹੜੇ ਆ ਚੋਰੀਆਂ ਇਹਨਾਂ ਨੇ ਕੀਤੀਆਂ ਸੀਗੀਆਂ। ਤੇ ਉਹਦੇ ਬਿਹਾਫ ਤੇ ਫਿਰ ਅਸੀਂ ਉਹਦਾ ਇਨਕਸ਼ਾਫ ਲਿਖ ਕੇ ਉੱਧਰੋਂ ਵੀ ਸਾਨੂੰ ਆ ਗਿਆ ਕਿ ਉੱਥੇ ਵੀ ਉਹ ਮੰਨੇ ਹੈਗੇ ਆ। ਤੇ ਅਸੀਂ ਇਹ ਜਿਹੜੇ ਤਿੰਨ ਬੰਦੇ ਹੈਗੇ ਆ, ਇਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਤੇ ਇਹਨਾਂ ਦੀ ਹੋਰ ਜਿਹੜੀ ਅਗਲੀ ਮਜ਼ੀਦ ਅਸੀਂ ਪੁੱਛਗਿੱਛ ਕਰ ਰਹੇ ਹੈਗੇ ਹਾਂ। ਜੇ ਕੋਈ ਹੋਰ ਵੀ ਇਹਨਾਂ ਚੋਂ ਗੱਲ ਨਿਕਲੂਗੀ ਤਾਂ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ।